ਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel ਤੇ Facebook page ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਫਿਰ ਅਠਾਈ ਤਰੀਕ ਦੇ ਆਪਾਂ ਬਾਸਮਤੀ ਦੇ ਤਾਜ਼ੇ ਰੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਕਿਸਾਨ ਭਰਾਵੋ। ਲੋ ਬਈ, ਅੱਜ ਗਿਆਰਾਂ ਇੱਕੀ ਅੰਮ੍ਰਿਤਸਰ ਮੰਡੀ ਦੇ ਵਿੱਚ ਅਠੱਤੀ ਸੌ ਤੇ ਪਝੱਤਰ ਰੁਪਏ ਗਈ ਹੈ ਜੀ ਗਿਆਰਾਂ ਇੱਕੀ, ਤੇ ਗਿਆਰਾਂ ਇੱਕੀ ਨਾਭਾ ਮੰਡੀ ਦੇ ਵਿੱਚ ਛੱਤੀ ਸੌ ਰੁਪਏ ਗਈ ਹੈ ਜੀ। ਗਿਆਰਾਂ ਇੱਕੀ ਫਾਜ਼ਿਲਕਾ ਮੰਡੀ ਦੇ ਵਿੱਚ ਛੱਤੀ ਸੌ ਤੇ ਪਚਾਨਵੇਂ ਰੁਪਏ ਗਈ ਹੈ ਜੀ। ਤੇ ਸਤਾਰਾਂ ਅਠਾਰਾਂ ਦੀ ਗੱਲ ਕਰੀਏ ਤਾਂ ਸਤਾਰਾਂ ਅਠਾਰਾਂ ਨਾਭਾ ਮੰਡੀ ਦੇ ਵਿੱਚ ਬੱਤੀ ਸੌ ਰੁਪਏ ਗਈ ਹੈ ਜੀ। ਸਤਾਰਾਂ ਅਠਾਰਾਂ kotkapura ਦੀ ਮੰਡੀ ਦੇ ਵਿੱਚ ਇਕੱਤੀ ਸੌ ਤੇ ਪਚਵੰਜਾ ਰੁਪਏ ਗਈ ਹੈ ਜੀ। ਤੇ ਜੇ ਮੈਂ ਚੌਦਾਂ ਜ਼ੀਰੋ ਇੱਕ ਦੀ ਗੱਲ ਕਰਾਂ ਕਿਸਾਨ ਭਰਾਵੋ, kotkapura ਦੀ ਮੰਡੀ ਦੇ ਵਿੱਚ ਤੇਤੀ ਸੌ ਤੇ ਪੰਜਾਹ ਰੁਪਏ ਗਈ ਆ। ਤੇ ਚੌਦਾਂ ਜ਼ੀਰੋ ਇੱਕ ਨਾਭਾ ਮੰਡੀ ਦੇ ਵਿੱਚ ਤੇਤੀ ਸੌ ਤੇ ਪਚਵੰਜਾ ਰੁਪਏ ਗਈ ਆ। ਤੇ ਚੌਦਾਂ ਜ਼ੀਰੋ ਇੱਕ ਸਮਾਣਾ ਮੰਡੀ ਦੇ ਵਿੱਚ ਚੌਂਤੀ ਸੌ ਤੇ ਪਚਵੰਜਾ ਰੁਪਏ ਗਈ ਆ। ਤੇ ਚੌਦਾਂ ਜ਼ੀਰੋ ਇੱਕ ਟੋਹਾਣਾ ਮੰਡੀ ਦੇ ਵਿੱਚ ਤੇਤੀ ਸੌ ਤੇ ਸੱਠ ਰੁਪਏ ਗਈ ਆ। ਤੇ ਅਠਾਰਾਂ ਪਚਾਸੀ ਦੀ ਗੱਲ ਕਰੀਏ ਤਾਂ ਹੁਣ ਆਪਾਂ ਅਠਾਰਾਂ ਪਚਾਸੀ kotkapura ਦੀ ਮੰਡੀ ਦੇ ਵਿੱਚ ਇਕੱਤੀ ਸੌ ਤੇ ਪਝੱਤਰ ਰੁਪਏ ਗਈ ਹੈ ਕਿਸਾਨ ਭਰਾਵੋ, ਇਕੱਤੀ ਸੌ ਤੇ ਪਝੱਤਰ ਰੁਪਏ kotkapura ਦੀ ਮੰਡੀ ਦੇ ਵਿੱਚ ਅਠਾਰਾਂ ਪਚਾਸੀ। ਜੇ ਮੈਂ ਬਰੀਵਾ ਬਹਾਂਵਾਲਾ ਬਰੀਵਾਲਾ ਮੰਡੀ ਦੇ ਵਿੱਚ ਗੱਲ ਕਰਾਂ ਤਾਂ ਅਠਾਰਾਂ ਪੰ ਅਠਾਰਾਂ ਪੰਤਾਲੀ ਪੈਂਤੀ ਸੌ ਤੇ ਪੰਜਾਹ ਰੁਪਏ ਗਈ ਹੈ ਕਿਸਾਨ ਭਰਾਵੋ। ਜੇ ਮੈਂ ਗੱਲ ਅਠਾਰਾਂ ਸੰਤਾਲੀ ਦੀ ਕਰਾਂ ਤਾਂ ਨਾਭਾ ਦੀ ਮੰਡੀ ਦੇ ਵਿੱਚ ਉਨੱਤੀ ਸੌ ਰੁਪਏ ਗਈ ਆ। ਕਿਸਾਨ ਭਰਾਵੋ, ਜੇ ਆਪਾਂ ਅਠਾਰਾਂ ਸੰਤਾਲੀ ਦੀ ਗੱਲ ਕਰੀਏ ਤਾਂ ਆਪਣੇ ਕੋਲ ਅਠਾਰਾਂ ਸੰਤਾਲੀ ਇੱਕ ਮੰਡੀ ਦਾ ਰੇਟ ਆਇਆ ਸੀ ਉਨੱਤੀ ਸੌ 'ਤੇ ਨਾਭਾ ਮੰਡੀ ਦਾ। ਜੇ ਮੈਂ ਸੋਲਾਂ ਬਾਨਵੇਂ ਦੀ ਗੱਲ ਕਰਾਂ ਫਾਜ਼ਿਲਕਾ ਮੰਡੀ ਦੇ ਵਿੱਚ ਉਨੱਤੀ ਸੌ ਤੇ ਪਚਵੰਜਾ ਰੁਪਏ ਕਿਸਾਨ ਭਰਾਵੋ ਇੱਥੇ ਗਈ ਆ। ਜੇ ਗੱਲ ਮੈਂ ਗਿਆਰਾਂ ਇੱਕੀ ਦੀ ਕਰਾਂ ਰਤੀਆ ਮੰਡੀ ਦੇ ਵਿੱਚ ਉਨਤਾਲੀ ਸੌ ਤੇ ਪੈਂਹਠ ਰੁਪਏ ਇੱਥੇ ਗਈ ਆ। ਜੇ ਅੱਜ ਆਪਾਂ ਬਾਈ ਜੀ ਸਾਰੇ ਰੇਟਾਂ ਨੂੰ ਮਿਲਾ ਕੇ ਗੱਲਬਾਤ ਕਰੀਏ ਵੀ ਕਿਹੜੀ ਮੰਡੀ ਦੇ ਵਿੱਚ ਕਿਹੜੇ ਦਾ ਸਭ ਤੋਂ ਜ਼ਿਆਦਾ ਰੇਟ ਗਿਆ, ਉਹ ਗਿਆ ਕਿਸਾਨ ਭਰਾਵੋ ਗਿਆਰਾਂ ਇੱਕੀ ਦਾ ਰਤੀਆ ਮੰਡੀ ਦੇ ਵਿੱਚ ਉਨਤਾਲੀ ਸੌ ਤੇ ਪੈਂਹਠ ਰੁਪਏ, ਪੰਤਾਲੀ ਰੁਪਏ ਘੱਟ ਚਾਰ ਹਜ਼ਾਰ ਨੂੰ ਬਾਈ ਜੀ ਇੱਥੇ ਗਈ ਆ ਗਿਆਰਾਂ ਇੱਕੀ ਰਤੀਆ ਮੰਡੀ ਦੇ ਵਿੱਚ। ਸਭ ਤੋਂ ਜ਼ਿਆਦਾ ਰੇਟ ਸੀਗਾ ਅੱਜ ਕਿਸਾਨ ਭਰਾਵੋ ਗਿਆਰਾਂ ਇੱਕੀ ਦਾ, ਜੋ ਕਿ ਰਤੀਆ ਮੰਡੀ ਦੇ ਵਿੱਚ। ਇਹ ਕਿਸਾਨ ਭਰਾਵੋ ਆਪਣੇ ਅੱਜ ਦੇ ਨਵੇਂ ਰੇਟ ਬਾਸਮਤੀ ਦੇ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਦੇ ਗਏ। ਆਪਾਂ ਤੁਹਾਡੇ ਨਾਲ ਹਰ ਰੋਜ਼ ਨਵੇਂ ਰੇਟਾਂ ਦੇ ਲੈ ਕੇ ਨਵੇਂ ਰੇਟ ਲੈ ਕੇ ਆਉਣੇ ਆ ਬਾਈ ਜੀ ਹਰ ਇੱਕ ਮੰਡੀ ਦੇ। ਤੇ ਲੋ ਕਿਸਾਨ ਭਰਾਵੋ, ਅੱਜ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਵੱਖਰੀ ਜਾਣਕਾਰੀ ਦਿੰਨੇ ਆ ਬਾਸਮਤੀ ਦੇ ਨਾਲ ਰਿਲੇਟਡ ਤੂੜੀ ਦੇ ਰੇਟਾਂ ਬਾਰੇ ਜਾਣਕਾਰੀ। ਲੋ ਵੀ ਕਿਸਾਨ ਭਰਾਵੋ, ਆਜੋ ਆਪਾਂ ਬਾਕੀ ਵੀਡੀਓ ਵੀ ਪਾਉਣੇ kotkapura ਮੰਡੀ ਦੇ ਤੂੜੀ ਦੀ ਸੁਬਾਹ ਤੁਹਾਡੇ ਲਈ ਸਾਢੇ ਸੱਤ ਨੂੰ ਔਰ ਵੀਡੀਓ ਆਪਾਂ ਹਾਜ਼ਰ ਕਰ ਦਿੰਨੇ ਆ। ਤੇ ਹੁਣ ਆਪਾਂ ਜੇ ਗੱਲ ਕਰੀਏ ਤੂੜੀ ਦੇ ਤਾਜ਼ੇ ਰੇਟਾਂ ਦੀ, kotkapura ਦੀ ਮੰਡੀ ਦੇ ਵਿੱਚ ਬਾਈ ਜੀ ਚਾਰ ਸੌ ਤੇ ਦਸ ਰੁਪਈਏ ਵਧੀਆ ਸਿਰਾ ਰੇਟ ਗਿਆ, ਟੌਪ ਰੇਟ ਚਾਰ ਸੌ ਤੇ ਦਸ ਰੁਪਈਏ ਅੱਜ ਅਠਾਈ ਤਰੀਕ ਨੂੰ ਕਿਸਾਨ ਭਰਾਵੋ। ਜੇ ਮੈਂ ਗੱਲ ਜਗਰਾਉਂ ਮੰਡੀ ਦੀ ਕਰਾਂ, ਜਗਰਾਉਂ ਮੰਡੀ ਜਿਹੜੀ ਆਪਣੀ, ਉੱਥੇ ਅੱਠ ਸੌ ਪਲੱਸ ਗਈ ਹੈ ਤੂੜੀ ਬਾਈ ਜੀ ਜਗਰਾਉਂ ਮੰਡੀ ਦੇ ਵਿੱਚ। ਤੇ ਜੇ ਮੈਂ ਪਿੰਡ ਚੀਮਾ ਖੁਰਦ ਦੀ ਗੱਲ ਕਰਾਂ, ਇੱਥੇ ਕਿਸਾਨ ਭਰਾਵੋ ਤੂੜੀ ਜਮਾਂ ਸਿਰੇ ਵਾਲਾ ਰੇਟ ਤਿੰਨ ਸੌ ਤੇ ਨੱਬੇ ਰੁਪਈਏ ਗਿਆ ਪਿੰਡ ਚੀਮਾ ਖੁਰਦ ਦੇ ਵਿੱਚ, ਤਿੰਨ ਸੌ ਨੱਬੇ ਜਮਾਂ ਸਿਰੇ ਵਾਲਾ ਰੇਟ। ਤੇ ਜੇ ਗੱਲ ਆਪਾਂ ਕਿਸਾਨ ਭਰਾਵੋ ਪਿੰਡ ਵਿੱਚੋਂ ਅੰਦਰਲੀ ਤੂੜੀ ਦੀ ਕਰੀਏ ਸਿਰਾ ਰੇਟ, ਉਹ ਸਿਰਾ ਰੇਟ ਆਪਣਾ ਕਿਸਾਨ ਭਰਾਵੋ ਚਾਰ ਸੌ ਤੇ ਸੱਠ ਰੁਪਈਏ ਚੱਲ ਰਿਹਾ ਘਰਾਂ ਦੇ ਵਿੱਚੋਂ ਚੱਕਣ ਦਾ, ਜਮਾਂ ਸਿਰੇ ਵਾਲਾ ਰੇਟ। ਇਹ ਕਿਸਾਨ ਭਰਾਵੋ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ ਦੇ ਤੂੜੀ ਦੇ ਆਪਾਂ ਤੁਹਾਨੂੰ ਤਾਜ਼ੇ ਰੇਟ ਗਿਣਾ ਚੁੱਕੇ ਹਾਂ। ਜੇ ਆਪਣੀ ਕਿਸਾਨ ਭਰਾਵੋ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸੁਝਾਅ ਦਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ। ਤੇ ਬਾਕੀ ਕਿਸਾਨ ਭਰਾਵੋ, ਜੇ ਆਪਣੇ ਮੰਡੀਆਂ ਦੇ ਤੁਹਾਨੂੰ ਮੰਡੀ ਕੋਈ ਰਹਿ ਵੀ ਜਾਂਦੀ ਹੈ ਦੱਸਣ ਵੱਲੋਂ, ਕਮੈਂਟ ਕਰ ਦਿਆ ਕਰੋ ਤੇ ਕਿਸਾਨ ਭਰਾਵੋ ਆਪਾਂ ਬੋਲ ਸਕੀਏ ਦੂਜੇ ਦਿਨ ਵੀ ਆਹ ਮੰਡੀ 'ਚ ਦਿਨ ਆਹ ਤਰੀਕ 'ਤੇ ਕਿਸਾਨ ਭਰਾਵੋ ਆਹ ਰੇਟ ਗਿਆ। ਜੋ ਆਪਣੇ ਕੋਲ ਕਿਸਾਨ ਭਰਾਵੋ ਜਿੰਨੀ ਕੁ ਲਿਸਟ ਆਉਂਦੀ ਹੈ ਮੰਡੀਆਂ ਦੀ ਆਪਾਂ ਤੁਹਾਡੇ ਲਈ ਹਾਜ਼ਰ ਕਰਦੇ ਹਾਂ। ਅੱਜ ਬਾਸਮਤੀ ਦੇ ਕਿੰਨੇ ਆਪਣੇ ਕੋਲ ਮੰਡੀਆਂ ਦੀ ਲਿਸਟ ਆਈ ਸੀ ਤੁਹਾਨੂੰ ਮੈਂ ਗਿਣਾ ਦਿੰਦਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਕਿਸਾਨ ਭਰਾਵੋ, ਹਰ ਰੋਜ਼ ਆਪਣੇ ਕੋਲੇ ਪੰਦਰਾਂ ਮੰਡੀਆਂ ਦੀ ਲਿਸਟ ਆਉਂਦੀ ਆ, ਹੋਰ ਲਿਸਟ ਵੀ ਆਉਂਦੀ ਆ ਪਰ ਉਹ ਆਪਣੇ ਕੋਲ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਹੈ ਅਤੇ ਫਿਰ ਆਪਾਂ ਵੀਡੀਓ ਬਣਾਉਣ ਕਰਨ ਲੇਟ ਹੋ ਜਾਂਦੇ ਹਾਂ। ਤਾਂ ਕਰਕੇ ਆਪਾਂ ਤੁਹਾਨੂੰ ਹਰ ਰੋਜ਼ ਵੱਖ-ਵੱਖ ਅਤੇ ਪੰਦਰਾਂ ਮੰਡੀਆਂ ਦੇ ਰੇਟਾਂ ਬਾਰੇ ਜਾਣਕਾਰੀ ਦਿੰਦੇ ਹਾਂ। ਅਤੇ ਅੱਜ ਆਪਾਂ ਤੁਹਾਨੂੰ ਤਿੰਨ ਮੰਡੀਆਂ ਦੀ ਤੂੜੀ ਦੇ ਬਾਰੇ ਵੀ ਜਾਣਕਾਰੀ ਦੇਤੀ, ਜੋ ਕਿ kotkapura ਮੰਡੀ, ਜਗਰਾਉਂ ਮੰਡੀ ਅਤੇ ਪਿੰਡ ਚੀਮਾ ਖੁਰਦ, ਅਤੇ ਘਰਾਂ ਦੇ ਵਿੱਚੋਂ ਅੰਦਰਲੀ ਤੂੜੀ ਕਿੰਨੇ ਰੁਪਈਏ ਉਹ ਵੀ ਤੁਹਾਨੂੰ ਆਪਾਂ ਜਾਣਕਾਰੀ ਦੇ ਚੁੱਕੇ ਹਾਂ। ਜੇ ਤੁਹਾਨੂੰ ਅਸੀਂ ਆਪਣਾ YouTube channel ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇ ਤੁਸੀਂ ਸਾਡਾ Facebook page ਦੇਖ ਰਹੇ ਹੋ ਤਾਂ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਕਿਸਾਨ ਭਰਾਵੋ। ਅਤੇ ਜਾਂਦੇ ਜਾਂਦੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ, ਵੀ ਬਾਸਮਤੀ ਦੇ ਰੇਟ ਸਮਝ ਆਉਂਦੇ ਆ ਕਿਸਾਨ ਭਰਾਵੋ, ਜ਼ਰੂਰ ਕਮੈਂਟ ਕਰਕੇ ਜਾਇਆ ਕਰੋ। ਜੇ ਕੋਈ ਮੰਡੀ ਭੁੱਲ ਜਾਂਦੇ ਆ ਤਾਂ ਜ਼ਰੂਰ ਕਮੈਂਟ ਕਰਿਆ ਕਰੋ। ਵੀਡੀਓ 'ਤੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ।